ਉਹ ਕਹਿੰਦਾ ਜੀ ਤੁਹਾਡਾ 60 ਚੱਲ ਪਈ ਹੈ, ਚੰਦਰਮਾ ਠੀਕ ਕਰੋ। ਲਾਲ ਕਿਤਾਬ ਜੀ ਲਿਖਿਆ ਆ ਵੀ ਆਪਣੀ ਮਾਂ ਦੇ ਨਾਲ ਅੱਛੇ ਰਿਸ਼ਤੇ ਬਣਾਓ। ਤੁਹਾਡੀ ਮਾਤਾ ਜੀ ਨਹੀਂਗੇ, ਮਾਤਾ ਜੀ ਅਸੀਂ ਜਿਹੜੀਆਂ ਚਿੱਟੇ ਵਾਲਾਂ ਵਾਲੀਆਂ ਔਰਤਾਂ ਆ, ਉਹਨਾਂ ਦੀ ਇੱਜ਼ਤ ਕਰੋ, ਦੁੱਧ ਪਿਲਾਓ, ਸੇਵਾ ਕਰੋ। ਤੋ ਆਪਣੀ ਮਾਂ ਨੂੰ ਤੁਸੀਂ ਕੱਢੋ ਗਾਲਾਂ ਤੇ ਯਾਰ ਦੋਸਤ ਦੀ ਮਾਂ ਨੂੰ ਮੰਮੀ ਜੀ, ਚਾਚੀ ਜੀ ਕਹਿ ਕੇ ਕਾਰਾਂ 'ਚ ਘੁਮਾਓ, ਕਰ ਲਓ ਚੰਦਰਮਾ ਠੀਕ। ਚੰਦਰਮਾ ਤੁਹਾਡੇ ਘਰ 'ਚ ਆ, ਉਹਨੂੰ ਇੱਜ਼ਤ ਦਿਓ ਸਭ ਤੋਂ ਪਹਿਲਾਂ। ਮੇਰੇ ਪਿਤਾ ਜੀ 89 ਦੇ ਆ, ਪਿੰਡ 'ਚ ਰਹਿੰਦੇ ਆ। ਮੈਨੂੰ ਪਤਾ ਆ ਵੀ ਮੈਂ ਸੂਰਜ ਦੇ ਉਪਾਅ ਨਹੀਂ ਕਰਨੇ, ਮੈਂ ਬ੍ਰਹਸਪਤ ਦੇ ਉਪਾਅ ਨਹੀਂ ਕਰਨੇ, ਮੈਂ ਟਿੱਕੇ ਨਹੀਂ ਲਾਉਣੇ, ਮੈਂ ਕੇਸਰ ਜੇਬ 'ਚ ਨਹੀਂ ਰੱਖਣਾ। ਮੈਂ ਆਪਣੇ ਪਿਤਾ ਜੀ ਆ ਕੇ ਆਸ਼ੀਰਵਾਦ ਲੈਣ ਜਾਂਦਾ। ਸਹੀ ਗ੍ਰਹਿ ਉਹ ਆ ਕਿ ਸਹੀ ਗ੍ਰਹਿ ਉਹ ਆ, ਤੁਸੀਂ ਦਾਲਾਂ ਰੱਖੀ ਚਲੋ, ਟਿੱਕੇ ਲਾਈ ਚਲੋ। ਦੱਸੋ ਜੀ ਜਰਾ।
ਇਹ ਤਾਂ ਤੁਸੀਂ ਮਾਹਰ ਹੋ, ਅਸੀਂ ਤਾਂ
ਨਹੀਂ ਨਹੀਂ, ਇਹ ਇਨਸਾਨੀ ਰੂਪ 'ਚ ਹੈਗਾ ਕਿ ਨਹੀਂ ਚੀਜ਼ਾਂ?
ਦੇਖੋ, ਮੈਂ ਨਾ ਤਾਂ ਟਿੱਕੇ ਲਾਵਾਂ, ਨਾ ਉਪਾਅ ਕਰਾਂ, ਮੈਂ ਤਾਂ ਇਹ ਮੰਨਦਾ ਕਿ ਆਪਦੇ ਮਾਂ-ਪਿਓ ਦੀ ਸੇਵਾ ਕਰੋ।
ਨਾ, ਨਹੀਂ ਨਹੀਂ, ਸੇਵਾ ਕਰੋ।
ਹਾਂ, ਆਪਦੇ ਜੇ ਦਾਨ ਸ਼ੁਰੂ ਕਰਨਾ ਤਾਂ ਆਪਦੇ ਪਰਿਵਾਰ 'ਚ ਦੇਖੋ ਪਹਿਲਾਂ ਵੀ ਲੋੜ ਕਿਹਨੂੰ ਹੈ। ਜੇ ਤਾਏ ਚਾਚੇ ਦਾ ਪੁੱਤ ਭੁੱਖਾ ਮਰਦਾ ਤੇ ਤੁਸੀਂ ਜਾ ਕੇ ਕਹੋ ਕਿ ਮੈਂ ਖਾਲਸਾ ਏਡ ਵਾਲਿਆਂ ਨੂੰ ਤੇ ਗਲੋਬਲ ਸਿੱਖ ਵਾਲਿਆਂ ਨੂੰ 2 ਲੱਖ ਦੇਵਾਂ, ਉਹਦਾ ਕੋਈ ਫਾਇਦਾ ਨਹੀਂ।
ਇੱਕ ਤਾਏ ਚਾਚੇ ਦਾ ਕੁੱਤਾ ਖਾ ਰਿਹਾ ਆਂਡੇ, ਦੂਜੇ ਤਾਏ ਚਾਚੇ ਦਾ ਮੁੰਡਾ ਦਾਲ ਤੋਂ ਤਰਸਦਾ ਪਿਆ ਆ। ਹਕੀਕਤ ਤੁਸੀਂ ਤਾਂ ਦੁਨੀਆ 'ਚ ਜਾਣਦੇ ਆ, ਹੈ ਕਿ ਹਕੀਕਤ ਨਾ। ਇੱਕ ਤਾਂ ਕੁੱਤਾ ਆਂਡੇ ਖਾਂਦਾ, ਇੱਕ ਦਾ ਦਾਲ ਦਾ ਤਰਸਦਾ ਪਿਆ ਆ। ਤੇ ਤੁਸੀਂ ਕਹੋ ਜੀ ਮੈਂ 10,000 ਦਾ ਪਾਏ ਕੰਜਰ ਨਾ ਫਿੱਟੇ ਮੂੰਹ ਇਹੋ ਜਿਹੇ ਪਾਇਆਂ ਦੇ, ਪਹਿਲਾਂ ਉਹਦੀ ਸੇਵਾ ਕਰੋ ਤਾਂ ਉਹਨੂੰ ਦਾਲ ਲਿਆ ਕੇ ਦੇ ਦਿਓ ਘਰ, ਉਹਨੂੰ ਸਮਾਨ ਪਾ ਦਿਓ, ਤੁਹਾਡੇ ਘਰੇ ਆਪੀ ਮੰਗਲ ਠੀਕ ਹੋ ਗਿਆ। ਲਾਲ ਕਿਤਾਬ ਨੇ ਸਭ ਇਦਾਂ ਹੀ ਲਿਖਿਆ।
ਅੱਛਾ, ਫਿਰ ਇੰਨਾ ਡਰਦੇ ਕਿਉਂ ਹੈ ਲਾਲ ਕਿਤਾਬ ਤੋਂ? ਬਹੁਤ ਸਾਰੇ ਜ਼ਿਆਦਾਤਰ ਜੋਤਿਸ਼ ਤਾਂ ਹੱਥ ਨਹੀਂ ਪਾਉਂਦੇ, ਉਹ ਕਹਿੰਦੇ ਅਸੀਂ ਲਾਲ ਕਿਤਾਬ ਦਾ ਕੰਮ ਨਹੀਂ ਕਰਦੇ।
ਸੁਣ ਲਓ ਜੀ, ਇੱਕ ਵੈਦਿਕ ਜੋਤਿਸ਼ ਆ, ਭਾਰਤੀ ਜੋਤਿਸ਼ ਆ, ਕਾਟ ਵੀ ਬਹੁਤ ਜੋਤਿਸ਼, ਬੜੇ ਪਵਿੱਤਰ ਗ੍ਰੰਥ ਆ। ਲਾਲ ਕਿਤਾਬ ਇਹ ਸਾਰੇ ਜੋਤਿਸ਼ਾਂ ਚੋਂ ਨਾ ਜੋਤਿਸ਼ ਇੱਕ ਨਿਚੋੜ ਕੱਢਿਆ ਪੰਡਿਤ ਜੀ ਨੇ, ਸ਼ਾਰਟ ਕੱਟ ਤਰੀਕਾ ਅਪਣਾਇਆ ਵੀ ਮੰਤਰ ਨਾ ਕਰੋ, ਪੂਜਾ ਪਾਠ ਤੁਸੀਂ 20-20 ਦਿਨ ਲੱਗੇ ਰਹਿੰਦੇ ਆ, 43-43 ਦਿਨ ਆਹ ਕਰਦੇ ਨੇ, ਆਹ ਪਾਏ ਕਰੋ, ਇਹਦਾ ਰਿਜ਼ਲਟ ਲਓ। ਜਿਹਨੂੰ ਤਾਂ ਆਉਂਦੀ ਆ ਉਹ ਕਹਿੰਦਾ ਬਹੁਤ ਵਧੀਆ, ਜਿਹਨੂੰ ਨਹੀਂ ਆਉਂਦੀ ਉਹ ਕਹਿੰਦਾ ਗਾਲਾਂ ਕੱਢਦਾ,
ਮੈਂ ਜਿੰਨੇ ਪਹਿਲਾਂ ਇੰਟਰਵਿਊ ਕੀਤੇ ਉਹ ਗਾਲਾਂ ਹੀ ਕੱਢਦੇ ਆ।
ਗਾਲਾਂ ਕੱਢਦੇ ਆ। ਅੱਜ ਦੀ ਮੈਂ ਦੱਸਣ ਲੱਗਾ, ਜਿਹੜੇ
ਪਹਿਲੇ ਹੋ ਤੁਸੀਂ ਲਾਲ ਕਿਤਾਬ ਵਾਲੇ, ਮੈਂ ਤਾਂ ਆਪ ਮੈਂ ਤਾਂ ਐਗਰੀ ਨਹੀਂ ਸੀ ਕਰਦਾ ਵੀ ਲਾਲ ਕਿਤਾਬ ਦਾ ਇੰਟਰਵਿਊ ਕਰਨਾ ਕਿ ਮੈਨੂੰ ਵੀ ਗਾਲ ਪੈਣੀ ਹੈ ਵੀ ਆਹ ਕਿਹੜਾ ਕੰਮ ਫੜਿਆ ਤੂੰ।
ਗਾਲ ਨਹੀਂ ਕੱਢਣਗੇ, ਗਰੰਟੀ ਆ। ਜਿਹੜੇ ਕਹਿੰਦੇ ਨਾ ਵੀ ਅਸੀਂ ਇੰਟਰਵਿਊ ਜਾ ਕੇ ਕਹਿੰਦੇ ਲਾਲ ਕਿਤਾਬ ਮਾੜੀ ਆ, ਤਾਂ ਲਾਲ ਕਿਤਾਬ ਦੇ ਪਾਏ ਦੱਸਦੇ ਆ ਤੇ ਲਾਲ ਕਿਤਾਬ ਦੀ ਕਮਾਈ ਖਾਂਦੇ ਆ, ਲਾਲ ਕਿਤਾਬ ਦੀ ਕਮਾਈ ਨਾਲ ਲਗਜ਼ਰੀ ਲਾਈਫ ਜੀਂਦੇ ਆ। ਜਿਹੜੇ ਜਿਹੜੇ ਇੰਟਰਵਿਊ ਕਰਕੇ ਗਏ ਆ YouTube ਦੇ ਆ, ਦੇਖੋ ਉਹਨਾਂ ਦਾ, ਉਹਨਾਂ ਨੇ ਹੀ ਵਿੱਚ ਬੋਲਿਆ ਹੋਊਗਾ ਆਹ ਚੀਜ਼ਾਂ ਹੈਗੀਆਂ। ਆਹ ਜਿਹੜੀ ਸੀਟ ਹੈ ਨਾ, ਇਹ ਬਹੁਤ ਕੁਝ ਬਦਲ ਦਿੰਦੀ ਆ, ਸਾਨੂੰ ਸਭ ਤੋਂ ਸੁੱਚੇ ਇਨਸਾਨ ਬਣਾ ਕੇ ਬਿਠਾਉਂਦੀ ਇੱਥੇ। ਸਹੀ ਗੱਲ ਕਿ ਨਹੀਂ ਜੀ?